ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ ਉਹਨਾਂ ਕਲਾਇੰਟਸ ਵਾਸਤੇ ਜਿਹੜੇ ਕਲਾਇੰਟਸ ਇਹ ਜਾਣਨਾ ਚਾਹੁੰਦੇ ਨੇ ਕਿ ਕੈਨੇਡਾ ਗਵਰਨਮੈਂਟ ਟੂਰਿਸਟ ਔਰ Visitor Visa ਨੂੰ ਲੈ ਕੇ ਇੰਨੀ ਸਖਤ ਕਿਉਂ ਹੋਈ ਹੋਈ ਆ, ਕਿਉਂ ਸਖਤ ਰਵੱਈਆ ਅਪਣਾਇਆ ਹੋਇਆ ਜੀ ਕੈਨੇਡਾ ਗਵਰਨਮੈਂਟ ਨੇ, ਕਿ ਕੈਨੇਡਾ ਨੇ ਟੂਰਿਸਟ ਔਰ Visitor Visa ਤੇ ਵੀ ਕੈਪ ਲਗਾ ਦਿੱਤੀ ਆ ਔਰ ਸਟੱਡੀ ਵੀਜ਼ਾ ਤੇ ਵੀ ਕੈਪ ਲਗਾ ਦਿੱਤੀ ਆ ਕਿ ਜਿੰਨੇ ਪਿਛਲੇ ਸਾਲ ਵੀਜ਼ਾ ਦੇਣੇ ਆ ਜੀ ਉਸ ਤੋਂ ਹੁਣ ਨੰਬਰ ਨੂੰ ਘੱਟ ਕਰ ਦਿੱਤਾ ਗਿਆ। ਸੋ ਸਖਤੀ ਦੇ ਕੀ ਕਾਰਨ ਨੇ? ਬਹੁਤ ਸਾਰੀਆਂ ਫੈਮਲੀਜ਼ ਨੇ ਜਿਨ੍ਹਾਂ ਦੇ ਪਰਿਵਾਰ ਕੈਨੇਡਾ ਦੇ ਵਿੱਚ ਬੈਠੇ ਨੇ, ਅੱਜ ਵੀ ਕ੍ਰਿਸਮਸ ਨਵੇਂ ਸਾਲ ਤੇ ਅਪਲਾਈ ਕਰਕੇ ਜਾਂ ਕਨਵੋਕੇਸ਼ਨ ਤੇ ਆਪਣੇ ਪੇਰੈਂਟਸ ਦਾ ਵੀਜ਼ਾ ਅਪਲਾਈ ਕਰਕੇ ਵੀਜ਼ਾ ਕਲਾਇੰਟ ਲੈਣਾ ਚਾਹੁੰਦੇ ਨੇ, ਬਟ ਤੁਸੀਂ ਆਪਦੇ ਵੀਜ਼ਾ ਦਾ ਸਕਸੈਸ ਰੇਟ ਉਦੋਂ ਤੱਕ ਨਹੀਂ ਲੈ ਸਕਦੇ ਜਦ ਤੱਕ ਤੁਸੀਂ ਕੈਨੇਡਾ ਦੇ ਸਖਤੀ ਦੇ ਪਿਛਲੇ ਕਾਰਨਾਂ ਨੂੰ ਨਹੀਂ ਸਮਝੋਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਕਿ ਅਸੀਂ ਆਪਦੇ ਐਕਸਪੀਰੀਅੰਸ ਦੇ ਨਾਲ ਤੁਹਾਨੂੰ ਕੁਝ ਗੱਲਾਂ ਦੱਸਣ ਲੱਗੇ ਹਾਂ ਕਿ ਤੁਸੀਂ ਅੱਜ ਵੀ ਕੈਨੇਡਾ ਦਾ ਟੂਰਿਸਟ ਔਰ Visitor Visa ਲੈ ਸਕਦੇ ਆ। ਜਿਹੜੀਆਂ ਨਿਊਜ਼ ਆ ਰਹੀਆਂ ਨੇ, ਸਖਤੀ ਕੀਤੀ ਗਈ ਆ, ਉਸ ਦਾ ਪ੍ਰਭਾਵ ਕਿਹੜੇ ਕਲਾਇੰਟਸ ਤੇ ਪਏਗਾ, ਉਹ ਵੀ ਅਸੀਂ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਕੈਨੇਡਾ ਦੇ ਰਿਫਿਊਜ਼ਲ ਚਾਂਸਸ ਜਿਹੜੇ ਨੇ ਜੀ ਅੱਗੇ ਨਾਲੋਂ ਚਾਰ ਗੁਣਾ ਵੱਧ ਗਏ ਨੇ। ਸੋ ਦੁਬਾਰਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਵੀਡੀਓ ਨੂੰ ਐਂਡ ਤੱਕ ਦੇਖਿਓ ਕਿ ਕੈਨੇਡਾ ਦੇ ਟੂਰਿਸਟ ਔਰ Visitor Visa ਦੇ ਰਿਜੈਕਸ਼ਨ ਜਿਹੜੇ ਚਾਂਸ ਨੇ ਅੱਗੇ ਨਾਲੋਂ ਚਾਰ ਗੁਣਾ ਵੱਧ ਗਏ ਨੇ। ਪਹਿਲਾਂ ਕੀ ਹੁੰਦਾ ਸੀ ਕਿ ਮਾੜੀ ਮੋਟੀ ਜਿਹੜੀ ਪ੍ਰੋਫਾਈਲ ਵਾਲਾ ਵੀ ਵੀਜ਼ਾ ਕਈ ਵਾਰੀ ਨਿਕਲ ਜਾਂਦਾ ਸੀ ਔਰ ਹੈਰਾਨੀ ਹੁੰਦੀ ਸੀ ਕਿ ਮੇਰੀ ਤਾਂ ਕੋਈ ਇਨਕਮ ਨਹੀਂ ਹੈਗੀ ਜੀ, ਕੈਨੇਡਾ ਨੇ ਵੀਜ਼ਾ ਕਿੱਦਾਂ ਦੇ ਦਿੱਤਾ। ਸੋ ਇਹ ਗੱਲਾਂ ਹੁਣ ਨਹੀਂ ਹੋਣੀਆਂ ਜੀ, ਕਿਉਂਕਿ ਕੈਨੇਡਾ ਨੇ ਬਹੁਤ ਸਾਰੇ ਕਲਾਇੰਟਸ, ਬਹੁਤ ਸਾਰੇ ਅਨਆਥੋਰਾਈਜ਼ਡ ਏਜੰਟ ਦੇ ਜਿਹੜੇ ਭੁਲੇਖੇ ਕੱਢ ਦਿੱਤੇ ਆ ਕਿ ਕੈਨੇਡਾ ਨੂੰ ਉਹਨਾਂ ਨੇ ਲਾਈਟ ਲੈ ਲਿਆ ਸੀ ਕਿ ਇਕੱਲਾ ਇੱਕ ਪਾਸਪੋਰਟ ਲੈ ਕੇ ਹੀ ਕਹਿੰਦੇ ਸੀਗੇ ਕਿ ਅਸੀਂ ਤੁਹਾਡਾ ਹੰਡਰਡ ਪਰਸੈਂਟ ਵੀਜ਼ਾ ਲਗਵਾ ਦਾਂਗੇ, ਅਸੀਂ ਤੁਹਾਡੇ ਡਾਕੂਮੈਂਟ ਕ੍ਰੀਏਟ ਕਰ ਲਾਂਗੇ। ਸੋ ਜਿਹੜੇ ਗਲਤ ਡਾਕੂਮੈਂਟ ਐਮਬੈਸੀ ਦੇ ਵਿੱਚ ਗਏ ਨੇ, ਸੋ ਉਹਨਾਂ ਨੂੰ ਹੁਣ ਭੁਗਤਣਾ ਪਏਗਾ ਜੀ। ਉਹਨਾਂ ਦੇ ਬੈਨ ਵੀ ਲੱਗਣਗੇ, ਤੁਹਾਡਾ ਪੰਜ ਤੋਂ ਦਸ ਸਾਲ ਤੱਕ ਦਾ ਬੈਨ ਲਗਾ ਦਿੱਤਾ ਜਾਏਗਾ, ਤੁਹਾਡਾ ਵੀਜ਼ਾ ਨੂੰ ਰਿਫਿਊਜ਼ ਕਰ ਦਿੱਤਾ ਜਾਏਗਾ, ਕਿਉਂਕਿ ਕੈਨੇਡਾ ਬਹੁਤ ਹੀ ਸਖਤ ਹੋ ਚੁੱਕਾ ਜੀ। ਹੁਣ ਘਬਰਾਣਾ ਕਿਹਨਾਂ ਨੂੰ ਚਾਹੀਦਾ ਜੀ? ਜਿਹੜੇ ਅਨਆਥੋਰਾਈਜ਼ ਏਜੰਟ ਨੇ ਤੁਹਾਨੂੰ ਸੌ ਪਰਸੈਂਟ ਦੀ ਗਾਰੰਟੀ ਦਿੰਦੇ ਨੇ ਜੀ, ਐਪਲੀਕੇਸ਼ਨ ਫਾਰਮ ਤੱਕ ਉਹਨਾਂ ਨੂੰ ਭਰਨੀ ਨਹੀਂ ਆਉਂਦੇ ਤਾਂ ਤੁਹਾਨੂੰ ਕਹਿ ਦਿੰਦੇ ਨੇ ਜੀ ਕੈਨੇਡਾ ਦਾ ਤਾਂ ਅਸੀਂ ਸੌ ਪਰਸੈਂਟ ਵੀਜ਼ਾ ਲੈ ਲਾਂਗੇ, ਕਿਉਂਕਿ ਉਹ ਤੁਹਾਡੇ ਜਿਹੜੀ ਪ੍ਰੋਫਾਈਲ ਨੂੰ ਕ੍ਰੀਏਟ ਕਰਕੇ ਤੁਹਾਡੀਆਂ ਸਟੇਟਮੈਂਟਾਂ ਬੈਕ ਡੇਟ ਦੇ ਵਿੱਚ ਬਣਾ ਕੇ ਜਾਲੀ ਡਾਕੂਮੈਂਟ ਲਗਾ ਕੇ ਤੁਹਾਡਾ ਵੀਜ਼ਾ ਅਪਲਾਈ ਕਰਦੇ ਸੀ, ਫਿਰ ਰੱਬ ਰੱਬ ਕਰਦੇ ਸੀ ਕਿ ਵੀਜ਼ਾ ਆ ਜਾਏਗਾ ਤਾਂ ਵੀਹ ਪੱਚੀ ਲੱਖ ਰੁਪਏ ਲੈ ਲਾਂਗੇ। ਔਰ ਸਾਡੇ ਵਰਗੇ ਜਿਹੜੇ ਸਹੀ ਗਾਈਡੈਂਸ ਦਿੰਦੇ ਆ ਜੀ, ਉਹ ਕਈ ਵਾਰੀ ਕਾਫੀ ਕਾਫੀ ਟਾਈਮ ਵਿਹਲੇ ਬੈਠ ਜਾਂਦੇ ਸੀ, ਕਿਉਂਕਿ ਅਸੀਂ ਸੱਚ ਬੋਲਦੇ ਆ ਕਿ ਰਿਫਿਊਜ਼ਲ ਤੁਹਾਡਾ ਇੱਕ ਪਾਰਟ ਆ, ਤੁਹਾਡਾ ਵੀਜ਼ਾ ਰਿਫਿਊਜ਼ ਵੀ ਹੋ ਸਕਦਾ। ਸੋ ਜਿਹੜੇ ਅਨਆਥੋਰਾਈਜ਼ ਏਜੰਟ ਤੁਹਾਨੂੰ ਸੌ ਪਰਸੈਂਟ ਦੀ ਗਾਰੰਟੀ ਦੇ ਜਾਂਦੇ ਸੀਗੇ, ਤੁਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਆਪਣੀ ਫਾਈਲ ਨੂੰ ਐਮਬੈਸੀ ਦੇ ਵਿੱਚ ਸਬਮਿਟ ਕਰ ਦਿੰਦੇ ਸੀਗੇ, ਔਰ ਜਿਸ ਦੇ ਨਾਲ ਹੁੰਦਾ ਕੀ ਸੀਗਾ ਕਿ ਇੱਕ ਚੰਗੀ ਪ੍ਰੋਫਾਈਲ ਵਾਲਾ ਵੀ ਕਈ ਵਾਰੀ ਰਹਿ ਜਾਂਦਾ ਸੀਗਾ, ਕਿਉਂਕਿ ਉਹਦੇ ਕੁਝ ਡਾਕੂਮੈਂਟ ਨਾਲ ਜਾਲੀ ਲੱਗ ਜਾਂਦੇ ਸੀ। ਸੋ ਕੈਨੇਡਾ ਸਖਤ ਹੋ ਚੁੱਕਾ ਜੀ। ਬਹੁਤ ਸਾਰੇ ਕਲਾਇੰਟਸ ਨੇ ਜਿਹੜੇ ਅੱਜ ਵੀ ਵੀਜ਼ਾ ਲੈਣਾ ਚਾਹੁੰਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਜੇਕਰ ਤੁਹਾਡੀ ਪ੍ਰੋਫਾਈਲ ਜੈਨੂਅਨ ਆ, ਤੁਹਾਡੀ ਸਟੇਟਮੈਂਟ ਜੈਨੂਅਨ ਆ, ਤੁਹਾਡੇ ਫੰਡਸ ਜੈਨੂਅਨ ਨੇ, ਤੁਹਾਡੀ ਜੌਬ ਔਰ ਬਿਜ਼ਨਸ ਦੇ ਡਾਕੂਮੈਂਟ ਜੈਨੂਅਨ ਨੇ ਔਰ ਟੈਕਸ ਦੇ ਪੇਪਰ ਜੈਨੂਅਨ ਨੇ, ਤਾਂ ਤੁਸੀਂ ਅੱਜ ਵੀ ਕੈਨੇਡਾ ਦਾ ਮਲਟੀਪਲ ਵੀਜ਼ਾ, Tourist Visa ਲੈ ਸਕਦੇ ਹੋ। ਸੋ ਘਬਰਾਉਣ ਦੀ ਜ਼ਰੂਰਤ ਉਹਨਾਂ ਕਲਾਇੰਟਸ ਨੂੰ ਆ ਜਿਹੜੇ ਕਲਾਇੰਟਸ ਫੇਕ ਡਾਕੂਮੈਂਟ ਲਗਾ ਕੇ ਕੈਨੇਡਾ ਦਾ ਟੂਰਿਸਟ ਔਰ Visitor Visa ਅਪਲਾਈ ਕਰਦੇ ਸੀ। ਔਰ ਮੈਂ ਐਂਡ ਦੇ ਵਿੱਚ ਇਹ ਵੀ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਕਾਫੀ ਨਿਊਜ਼ ਦੇਖੀਆਂ ਹੋਣੀਆਂ, ਬਹੁਤ ਸਾਰੇ ਸਾਨੂੰ ਵੀ ਕਾਲਸ ਆਉਂਦੀਆਂ ਸੀ ਕਈ ਵਾਰੀ ਸਪਾਂਸਰ ਪਰਸਨ ਦੀਆਂ ਕਿ ਸਰ, ਅਸ ਕਲਾਇੰਟ ਤੁਹਾਡੇ ਕੋਲੋਂ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਆ, ਕੀ ਤੁਸੀਂ ਸਾਡੀ ਜਿਹੜੀ ਸਪਾਂਸਰਸ਼ਿਪ ਆ ਉਹਨੂੰ ਕਿਤੇ ਹੋਰ ਯੂਜ਼ ਤਾਂ ਨਹੀਂ ਕਰ ਲਓਗੇ? ਤਾਂ WESTERN PATH ਨੂੰ ਬੜਾ ਇਹ ਜਿਹੜੀ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੁੰਦੀ ਸੀ ਕਿ ਕੈਨੇਡਾ ਤੋਂ ਸਾਨੂੰ ਇਹ ਕਾਲ ਆਉਂਦੀ ਕਿ ਸਾਨੂੰ ਇਹ ਗੱਲ ਕਹੀ ਗਈ ਆ, ਕਿਉਂਕਿ ਪੰਜਾਬ ਦਾ ਜਿਹੜਾ ਮਾਹੌਲ ਹੈਗਾ ਜੀ ਉਹ ਖਰਾਬ ਹੋ ਚੁੱਕਾ ਕਿ ਬਹੁਤ ਸਾਰੇ ਜਿਹੜੇ ਕਲਾਇੰਟ ਨੇ ਏਅਰਪੋਰਟ ਤੋਂ ਵਾਪਸ ਆਏ ਸੀ ਕਿ ਉਹਨਾਂ ਦੀਆਂ ਸਪਾਂਸਰਸ਼ਿਪਾਂ ਫੇਕ ਪਾਈਆਂ ਗਈਆਂ ਸੀ। ਸੋ ਅਸੀਂ ਅਨਆਥੋਰਾਈਜ਼ ਏਜੰਟ ਦੇ ਪਿੱਛੇ ਲੱਗ ਕੇ ਆਪਣੀ ਪ੍ਰੋਫਾਈਲ ਨੂੰ ਖਰਾਬ ਕਰ ਲਿਆ ਕਿ ਜੇਕਰ ਰਿਫਿਊਜ਼ਲ ਤੁਹਾਡੀ ਜਾਲੀ ਡਾਕੂਮੈਂਟ ਤੇ ਰਿਫਿਊਜ਼ਲ ਲੱਗ ਜਾਵੇ, ਜਾਲੀ ਸਪਾਂਸਰਸ਼ਿਪ ਤੇ ਤੁਹਾਡੀ ਰਿਫਿਊਜ਼ਲ ਲੱਗ ਜਾਵੇ, ਤੁਸੀਂ ਪੂਰੀ ਉਮਰ ਕੈਨੇਡਾ ਨਹੀਂ ਜਾ ਸਕਦੇ, ਕਿਉਂਕਿ ਕੈਨੇਡਾ ਨੇ ਕਾਫੀ ਸਖਤੀ ਕਰ ਦਿੱਤੀ ਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਜੈਨੂਅਨ ਸਪਾਂਸਰਸ਼ਿਪ ਦੇ ਨਾਲ ਆਪਣਾ ਵੀਜ਼ਾ ਅਪਲਾਈ ਕਰੋ। ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਨਹੀਂ ਹੈਗੀ, ਤੁਸੀਂ ਹੋਟਲ ਬੁਕਿੰਗ ਤੇ ਆਪਣਾ ਕ੍ਰਿਸਮਸ ਔਰ ਨਵੇਂ ਸਾਲ ਤੇ ਜਾਂ ਕਿਸੇ ਵੇਲੇ ਵੀ ਆਪਣਾ ਕਿਸੇ ਵੀ ਓਕੇਸ਼ਨ ਤੇ ਜਾਂ ਕੋਈ ਇਵੈਂਟ ਆਉਂਦੇ ਨੇ, ਆਪਣਾ ਵੀਜ਼ਾ ਅਪਲਾਈ ਕਰਕੇ ਟੂਰਿਸਟ ਔਰ Visitor Visa ਲੈ ਸਕਦੇ ਆ। ਤੁਹਾਨੂੰ ਸਪਾਂਸਰਸ਼ਿਪ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਜੇਕਰ ਤੁਹਾਡੇ ਕੋਲ ਸਪਾਂਸਰਸ਼ਿਪ ਨਾ ਹੋਵੇ, ਤੁਸੀਂ ਗਲਤ ਤਰੀਕੇ ਦੇ ਨਾਲ ਗਲਤ ਗਲਤ ਜਿਹੜੀ ਸਪਾਂਸਰਸ਼ਿਪ ਮੰਗਾ ਕੇ ਜਾਂ ਕੋਈ ਗਲਤ ਡਾਕੂਮੈਂਟ ਲਗਾ ਕੇ ਆਪਣਾ ਵੀਜ਼ਾ ਅਪਲਾਈ ਨਾ ਕਰੋ। ਸੋ ਕੈਨੇਡਾ ਅੱਜ ਵੀ ਵੀਜ਼ਾ ਦੇ ਰਿਹਾ ਜੀ। ਔਰ ਮੈਂ ਇੱਕ ਐਂਡ ਦੇ ਵਿੱਚ ਇਹ ਵੀ ਗੱਲ ਕਹਿਣਾ ਚਾਹੁੰਦਾ ਕਿ ਜੈਨੂਅਨ ਪ੍ਰੋਫਾਈਲ ਸਾਡੇ ਕੋਲ ਆਉਣ ਜੀ। ਜਿਹੜੇ ਚਾਹੁੰਦੇ ਨੇ ਕਿ ਇਕੱਲੇ ਪਾਸਪੋਰਟ ਤੇ ਕੈਨੇਡਾ ਦਾ, ਯੂਕੇ ਜਾਂ ਆਸਟ੍ਰੇਲੀਆ ਦਾ ਵੀਜ਼ਾ ਲੱਗ ਜਾਏਗਾ, ਸੋ ਉਹ ਕਲਾਇੰਟ ਸਾਡੇ ਕੋਲ ਨਾ ਆਉਣ ਜੀ। ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਕਿ ਸਾਡੇ ਕੋਲ ਸਿਰਫ ਜਿਹੜੇ ਜੈਨੂਅਨ ਕਲਾਇੰਟ ਨੇ, ਸਹੀ ਤਰੀਕੇ ਦੇ ਨਾਲ ਬਾਹਰ ਜਾਣਾ ਚਾਹੁੰਦੇ ਨੇ, ਉਹੀ ਆਉਣ। ਸੋ ਵਧੇਰੇ ਜਾਣਕਾਰੀ ਲਈ ਅੱਜ ਹੀ ਪਹੁੰਚੋ WESTERN PATH ਦੇ Head Office Hoshiarpur.